Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਪਹੁੰਚੇ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜਿਨ੍ਹਾਂ ਧੀਆਂ ਭੈਣਾਂ ਦੇ ਘਰ ਬਰਬਾਦ ਹੋ ਚੁੱਕੇ ਨੇ ਕਿਸੇ ਤੀਸਰੀ ਔਰਤ ਦੇ ਕਾਰਨ। ਜਿਹੜੀ ਥਰਡ ਪਰਸਨ ਕੋਈ ਔਰਤ ਆ ਗਈ ਤੁਹਾਡੀ ਲਾਈਫ ਦੇ ਵਿੱਚ, ਤੁਹਾਡੀ ਲਾਈਫ ਨੂੰ ਖਰਾਬ ਕਰ ਦਿੱਤਾ, ਉਸ ਲਾਈਫ ਨੂੰ ਤੁਸੀਂ ਕਿੱਦਾਂ ਬਚਾਉਣਾ ਹੈ ਤੇ ਜਿਹੜੀ ਤੀਸਰੀ ਔਰਤ ਹੈ, ਜਿਹੜੀ ਦੂਜੀ ਔਰਤ ਵਿੱਚ ਆਈ ਹੈ, ਤੀਸਰਾ ਬੰਦਾ ਜਿਹੜਾ ਤੁਹਾਡੀ ਜ਼ਿੰਦਗੀ 'ਚ ਆਇਆ, ਉਹਨੂੰ ਕਿੱਦਾਂ ਪਰੇ ਹਟਾਉਣਾ ਹੈ, ਇਸ ਵੀਡੀਓ ਦੇ ਵਿੱਚ ਦੇਖ ਲੈਣਾ, ਸਾਰੀ ਗੱਲਬਾਤ ਦੱਸਾਂਗੇ। ਪਹਿਲਾਂ ਤਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚਦੀਆਂ ਹੋ ਸਕਣਗੀਆਂ। ਸੋ ਗੱਲ ਕਰਦੇ ਹਾਂ ਜੀ ਹੁਣ ਇਹਨਾਂ ਜਿਹੜੇ ਲਾਈਫ ਦੇ ਵਿੱਚ ਥਰਡ ਬੰਦਾ ਆ ਜਾਵੇ, ਠੀਕ ਹੈ, ਤੀਸਰਾ ਬੰਦਾ ਜਦੋਂ ਲਾਈਫ 'ਚ ਆਉਂਦਾ, ਘਰ ਨੂੰ ਬਰਬਾਦ ਕਰ ਦਿੰਦਾ, ਠੀਕ ਹੈ। ਅੱਜ ਦੇ ਟਾਈਮ ਦੇ ਵਿੱਚ ਇਹ ਬਹੁਤ ਜ਼ਿਆਦਾ ਹੋ ਚੁੱਕਾ ਹੈ, ਬਹੁਤ ਜ਼ਿਆਦਾ ਕੇਸਿਸ ਵੱਧ ਚੁੱਕੇ ਨੇ ਆਪਣੇ ਪੰਜਾਬ ਦੇ ਵਿੱਚ ਵੀ, ਕਿ ਆਲ ਓਵਰ ਇੰਡੀਆ ਦੇ ਵਿੱਚ ਵੀ ਇਹ ਕੇਸ ਬਹੁਤ ਵਧੇ ਨੇ ਕਿ ਹਰ ਬੰਦਾ ਜਾਂ ਹਰ ਔਰਤ ਇਸ ਚੀਜ਼ 'ਚੋਂ ਦੁਖੀ ਆ। ਤੋਂ ਜਿਹੜਾ ਬੰਦਾ ਘਰ ਦੇ ਵਿੱਚ, ਜਿਹਨੇ ਘਰ ਬਣਾਇਆ ਹੁੰਦਾ, ਆਪਣਾ ਘਰ, ਬਹੁਤ ਲਾਈਫ ਕੱਢੀ ਹੁੰਦੀ ਇੰਨੇ ਸਮੇਂ ਤੋਂ ਜਿਸ ਔਰਤ ਨੇ, ਉਹ ਬੰਦਾ ਇੱਕ ਮਿੰਟ ਦੇ ਵਿੱਚ ਜਦੋਂ ਪਰਾਇਆ ਕਰਕੇ ਚਲੇ ਜਾਵੇ ਤਾਂ ਬਹੁਤ ਦਿਲ ਦੁਖਦਾ ਆ। ਔਰ ਉਹਨਾਂ ਧੀਆਂ ਭੈਣਾਂ ਦੇ ਜਿਹੜੇ ਦੁੱਖ ਆ, ਕੋਈ ਵੰਡਾਉਂਦਾ ਨਹੀਂ ਗਾ ਅੱਜ ਦੇ ਡੇਟ ਦੇ ਵਿੱਚ, ਕਿਉਂ ਕਰਕੇ ਉਹ ਵਿਚਾਰੀਆਂ ਇਕੱਲੀਆਂ ਪੈ ਜਾਂਦੀਆਂ। ਉਹਨਾਂ ਦੇ ਇਕੱਲੀਆਂ ਪੈਣ ਦੇ ਕਾਰਨ ਉਹਨਾਂ ਦਾ ਕੋਈ ਸਾਥ ਨਹੀਂ ਦੇ ਪਾਉਂਦਾ। ਔਰ ਕਈ ਵਿਚਾਰੀਆਂ ਇਸ ਕਾਰਨ ਕੋਈ ਤਾਂ ਆਪਣਾ ਜ਼ਿੰਦਗੀ ਖਰਾਬ ਕਰ ਲੈਂਦੀਆਂ, ਕੋਈ ਨਸ਼ੇ 'ਚ ਪੈ ਜਾਂਦੀਆਂ, ਕੋਈ ਗਲਤ ਰਸਤੇ 'ਤੇ ਚਲੇ ਜਾਂਦੀਆਂ। ਬਹੁਤ ਜ਼ਿਆਦਾ ਕੇਸਿਸ ਇਹ ਵੱਧ ਚੁੱਕੇ ਨੇ। ਸੋ ਕਿਸੇ ਦਾ ਘਰ ਬਰਬਾਦ ਕਰਨਾ ਕੋਈ ਬਹੁਤ ਅਕਲ ਵਾਲੀ ਗੱਲ ਨਹੀਂ ਗੀ। ਜਦੋਂ ਤੀਸਰਾ ਬੰਦਾ ਲਾਈਫ ਦੇ ਵਿੱਚ ਕਿਸੇ ਦੇ ਆਉਂਦਾ, ਉਹ ਇਹ ਚੀਜ਼ ਸੋਚ ਕੇ ਆਉਂਦਾ ਕਿ ਮੈਂ, ਜ਼ਿਆਦਾਤਰ ਤਾਂ ਲੋਕ ਹੀ ਪੈਸੇ ਵਾਲੇ ਦੇਖ ਕੇ ਆਉਂਦੇ ਵੀ ਕੋਈ ਪੈਸੇ ਵਾਲਾ ਇਨਸਾਨ ਹੈ, ਉਹਨੂੰ ਕਿਸੇ ਤਰੀਕੇ ਨਾਲ ਕੋਈ ਵੀ ਕਿਸੇ ਤਰੀਕੇ ਦਾ ਵਸ਼ੀਕਰਨ ਕਰਕੇ ਉਹਨੂੰ ਆਪਣੇ ਵੱਸ ਵਿੱਚ ਕਰ ਲਈਏ ਅਤੇ ਪੈਸਾ ਖਾਣਾ ਉਹ ਤੋਂ। ਹੁੰਦਾ ਕੀ ਹੈ, ਪੈਸਾ ਖਾਣ ਤੋਂ ਬਾਅਦ ਜਦੋਂ ਪੈਸਾ ਖਾ ਲਿੱਤਾ ਜਾਂਦਾ ਜਾਂ ਪੈਸਾ ਖਤਮ ਹੋ ਜਾਂਦਾ, ਫਿਰ ਉਸ ਤੋਂ ਬਾਅਦ ਉਸ ਬੰਦੇ ਨੂੰ ਵੀ ਛੱਡ ਦਿੱਤਾ ਜਾਂਦਾ ਉਸ ਔਰਤ ਵੱਲੋਂ, ਅਤੇ ਉਹ ਔਰਤ ਕਿਸੇ ਹੋਰ ਮਰਦ ਨਾਲ ਜਾ ਕੇ ਆਪਣੇ ਰਿਸ਼ਤੇ ਜੋੜ ਲੈਂਦੀ ਹੈ। ਅਤੇ ਬਹੁਤ ਸਾਰੇ ਕੇਸਿਸ ਇੱਦਾਂ ਦੇ ਬਹੁਤ ਆ ਚੁੱਕੇ ਆ। ਸੋ ਇਹਨਾਂ ਕੇਸਾਂ ਨੂੰ ਦੇਖਦੇ ਹੋਏ ਉਹਨਾਂ ਧੀਆਂ ਭੈਣਾਂ ਵਾਸਤੇ ਇਹ ਵੀਡੀਓ ਬਣਾਈ ਹੈ। ਇਹ ਇਕੱਲੀ ਧੀਆਂ ਭੈਣਾਂ ਵਾਸਤੇ ਨਹੀਂ, ਇਹ ਉਹਨਾਂ ਇਨਸਾਨਾਂ ਵਾਸਤੇ ਵੀ ਹੈ, ਮਰਦਾਂ ਵਾਸਤੇ ਵੀ ਹੈ। ਜੇ ਕਿਸੇ ਦੀ ਧੀ ਭੈਣ ਖਰਾਬ ਹੋ ਚੁੱਕੀ ਆ, ਜੇ ਕਿਸੇ ਦੀ ਧੀ ਧੀ ਵੀ ਇਹੋ ਜਿਹੇ ਕੰਮ ਕਰਦੀ ਹੈ, ਤਾਂ ਉਹਨਾਂ ਵਾਸਤੇ ਵੀ ਇਹੀ ਪ੍ਰਯੋਗ ਕੀਤਾ ਜਾਊਗਾ। ਤਾਂ ਇਹ ਵੀਡੀਓ ਉਹਨਾਂ ਵਾਸਤੇ ਬਹੁਤ ਲਾਹੇਮੰਦ ਹੈ, ਉਹਨਾਂ ਨੂੰ ਇੱਕ ਰਾਮਬਾਣ ਦਾ ਕੰਮ ਕਰੇਗੀ। ਇੰਨੇ ਫਾਇਦੇ ਦੀ ਵੀਡੀਓ ਆ। ਇਸ ਵੀਡੀਓ ਦੇ ਵਿੱਚ ਜਿਹੜੀ ਚੀਜ਼ ਦਰਸਾਈ ਜਾਏਗੀ, ਦੱਸਿਆ ਜਾਏਗਾ, ਉਹਨੂੰ ਪੂਰੀ ਤਰ੍ਹਾਂ ਕਰ ਲੈਣਾ। ਤਾਂ ਦੋਸਤੋ, ਜਿਹੜੀ ਗੱਲ ਹੈ ਕੱਲੀ ਕੱਲੀ ਸਮਝ ਲੈਣਾ, ਕਿਉਂ ਕਰਕੇ ਇਸ ਗੱਲ ਦੇ ਵਿੱਚ ਹੀ ਬਹੁਤ ਕੁਝ ਹੈ ਔਰ ਬਹੁਤ ਸਾਰੇ ਕੇਸ ਇਸ ਤਰ੍ਹਾਂ ਦੇ ਵਧੇ ਹੋਏ ਆ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਕੇਸ ਵਧਣੇ ਆ, ਕਿਉਂ ਕਰਕੇ ਮਾਹੌਲ ਦੇ ਹਿਸਾਬ ਨਾਲ ਅੱਜ ਦੀ ਡੇਟ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ ਬਹੁਤ ਹੈ। ਸੋ ਇਹਨਾਂ ਚੀਜ਼ਾਂ ਨੂੰ ਹੀ ਮੁਕਾਉਣ ਵਾਸਤੇ ਇਹ ਜਿਹੜਾ ਅੱਜ ਦਾ ਸਾਨੂੰ ਅਸੀਂ ਜਿਹੜੀ ਵੀਡੀਓ ਕੰਸੈਪਟ ਤਿਆਰ ਕੀਤਾ ਤੁਹਾਡੇ ਵਾਸਤੇ ਖਾਸ ਕਰਕੇ, ਤੁਸੀਂ ਇਸ ਦੇ ਉੱਤੇ ਚੰਗੀ ਤਰ੍ਹਾਂ ਅਮਲ ਜਿਹੜਾ ਹੈ ਕਰ ਲੈਣਾ, ਕਿਉਂ ਕਰਕੇ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਕਈਆਂ ਦੇ ਘਰ ਬਚ ਸਕਦੇ ਨੇ, ਕਈਆਂ ਦਾ ਪਰਿਵਾਰ ਬਚ ਸਕਦਾ ਆ। ਸਾਡੇ ਲਈ ਇਸ ਤੋਂ ਖੁਸ਼ੀ ਦੀ ਗੱਲ ਕੋਈ ਹੋ ਨਹੀਂ ਸਕਦੀ। ਸੋ ਅਸੀਂ ਇਸ ਚੀਜ਼ ਦੇ ਉੱਤੇ ਖਾਸ ਧਿਆਨ ਦਿੱਤਾ ਹੈ, ਜੋ ਕਿ ਸਾਨੂੰ ਜ਼ਿਆਦਾ ਲੱਗਾ ਕਿ ਅਸੀਂ ਕਰ ਸਕੀਏ। ਸੋ ਦੋਸਤੋ, ਤੁਸੀਂ ਹੁਣ ਕਰਨਾ ਕੁਛ ਨਹੀਂ ਇਹਦੇ ਵਿੱਚ ਜ਼ਿਆਦਾ, ਕੋਈ ਜ਼ਿਆਦਾ ਲੰਬਾ ਚੌੜਾ ਕੰਮ ਨਹੀਂ ਹੈਗਾ, ਛੋਟਾ ਜਿਹਾ ਕੰਮ ਆ। ਤੁਸੀਂ ਇੱਕ ਯੰਤਰ ਤੁਹਾਨੂੰ ਦੇਵਾਂਗੇ, ਜਿਹੜਾ ਯੰਤਰ ਹੈ ਉਸ ਯੰਤਰ ਨੂੰ ਤੁਸੀਂ ਬਣਾਉਣਾ ਆ। ਯੰਤਰ ਨੂੰ ਬਣਾ ਲੈਣਾ ਕਾਗਜ਼ ਦੇ ਉੱਤੇ, ਕੋਰੇ ਕਾਗਜ਼ ਦੇ ਉੱਤੇ ਬਣਾਉਣਾ ਕਾਲੇ ਪੈਨ ਦੇ ਨਾਲ, ਠੀਕ ਹੈ। ਕਾਲੇ ਪੈਨ ਦੇ ਨਾਲ ਪਲੇਨ ਕਾਗਜ਼ ਦੇ ਉੱਤੇ ਬਣਾ ਲੈਣਾ। ਯੰਤਰ ਤੁਹਾਡੀ ਸਕਰੀਨ ਤੇ ਵੀ ਤਾਂ ਤੁਹਾਨੂੰ ਨਜ਼ਰ ਆਏਗਾ, ਤੁਸੀਂ ਸਕਰੀਨਸ਼ਾਟ ਮਾਰ ਸਕਦੇ ਹੋ। ਯੰਤਰ ਬਣਾਉਣ ਤੋਂ ਬਾਅਦ ਤੁਸੀਂ ਕੀ ਕਰਨਾ ਆ, ਜਿਸ ਤਰ੍ਹਾਂ ਜਿਸ ਯੰਤਰ ਦੇ ਵਿੱਚ ਦਰਸਾਇਆ ਗਿਆ, ਯੰਤਰ ਦੇ ਵਿੱਚ ਨੰਬਰ ਲਿਖੇ ਗਏ ਨੇ, ਤੁਸੀਂ ਉਹਨਾਂ ਤਰੀਕਿਆਂ ਦੇ ਨਾਲ ਹੀ ਯੰਤਰ ਬਣਾ ਲੈਣਾ। ਯੰਤਰ ਸਕਰੀਨ ਤੇ ਵੀ ਦੇਖ ਲਈਓ, ਜਿਸ ਤਰ੍ਹਾਂ ਪਹਿਲੇ ਖਾਨੇ ਦੇ ਵਿੱਚ 108 ਲਿਖਿਆ ਹੋਇਆ, 1008 ਸੌਰੀ, ਥੱਲੇ 1008 ਲਿਖ ਕੇ ਫਿਰ ਆਪਣੇ ਤੁਸੀਂ ਘਰ ਵਾਲੇ ਦਾ ਨਾਂ ਲਿਖ ਸਕਦੇ ਆ, ਦੂਜੀ ਔਰਤ ਦਾ ਨਾਂ ਲਿਖ ਸਕਦੇ ਆ। ਅਤੇ ਇਸੇ ਤਰ੍ਹਾਂ ਜਦੋਂ ਕੋਈ ਬੰਦਾ ਗਲਤ ਹੋ ਜਾਵੇ ਜਾਂ ਔਰਤ ਹੋਵੇ ਤੇ ਉਸ ਔਰਤ ਦਾ ਪਹਿਲਾ ਨਾਮ, ਠੀਕ ਹੈ, ਜੇ ਔਰਤ ਗਲਤ ਆ ਤੇ ਔਰਤ ਦਾ ਪਹਿਲਾ ਨਾਮ ਤੇ ਬੰਦੇ ਦਾ ਦੂਜੇ ਪਾਸੇ ਨਾਮ। ਤਾਂ ਤੁਸੀਂ ਇਸ ਯੰਤਰ ਨੂੰ ਸਿਰਫ ਕਾਗਜ਼ ਤੇ ਬਣਾਉਣਾ, ਕਾਲੇ ਸਕੈਚ ਨਾਲ ਬਣਾ ਲਓ, ਕਾਲੇ ਪੈਨ ਨਾਲ ਬਣਾ ਲਓ, ਠੀਕ ਹੈ। ਤੇ ਯੰਤਰ ਬਣਾ ਲੈਣਾ। ਯੰਤਰ ਬਣਾ ਕੇ ਤੁਸੀਂ ਇਹਨੂੰ ਕਿਸੇ ਵੀ ਦਿਨ ਤੋਂ ਸ਼ੁਰੂ ਕਰ ਸਕਦੇ ਹੋ, ਇਹਦੇ ਵਿੱਚ ਕੋਈ ਦਿਨ ਦੀ ਪਾਬੰਦੀ ਨਹੀਂ ਹੈਗੀ, ਪਰ ਇਹ ਕੰਮ ਰਾਤ ਦੇ ਟਾਈਮ ਕਰਨਾ ਤੁਸੀਂ ਜਦੋਂ ਵੀ ਇਹ ਕੰਮ ਕਰਨਾ। ਯੰਤਰ ਤੁਸੀਂ ਬਣਾ ਲੈਣਾ, ਰੋਜ਼ ਇਹ ਕੰਮ ਕਰਨਾ ਹੈ ਪੂਰੇ ਇੱਕ ਮਹੀਨਾ, ਇੱਕ ਮਹੀਨਾ 7 ਦਿਨ ਤੁਸੀਂ ਇਹ ਕੰਮ ਕਰਨਾ ਹੈ। ਰੋਜ਼ ਕਾਗਜ਼ ਦੇ ਪੈਨ ਨਾਲ ਇੱਕ ਯੰਤਰ ਬਣਾ ਲੈਣਾ, ਕੋਈ ਐਡੀ ਵੱਡੀ ਗੱਲ ਵੀ ਨਹੀਂ ਹੈਗੀ, ਸੌਖਾ ਜਿਹਾ ਤਰੀਕਾ ਹੈ, ਘਰ ਦੇ ਵਿੱਚ ਤੁਸੀਂ ਵਰਤ ਸਕਦੇ ਹੋ। ਇਹਨੂੰ ਯੰਤਰ ਨੂੰ ਬਣਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਇਹਨੂੰ ਰੋਜ਼ ਕੀ ਕਰਨਾ, ਅੱਗ ਲਾਉਣੀ ਆ, ਠੀਕ ਹੈ।
ਇਸ ਯੰਤਰ ਨੂੰ ਅੱਗ ਲਗਾ ਕੇ ਥੋੜ੍ਹੀ ਜਿਹੀ ਇਹਦੇ ਉੱਤੇ ਜੁੱਤੀ ਜਿਹੜੀ ਹੈ ਹਲਕੀ ਜਿਹੀ ਮਾਰ ਦੇਣੀ ਹੈ, ਠੀਕ ਹੈ। ਜਦੋਂ ਤੁਸੀਂ ਜੁੱਤੀ ਮਾਰ ਦਿੱਤੀ ਤੇ ਯੰਤਰ ਸਾੜ ਦਿੱਤਾ, ਤੁਸੀਂ ਇਸ ਯੰਤਰ ਦੇ ਨਾਲ ਤੁਸੀਂ ਇੱਦਾਂ ਦਾ ਚਮਤਕਾਰ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਿਹੜਾ ਇਨਸਾਨ ਬੰਦਾ ਜਿਹਨੇ ਇਸ ਔਰਤ ਦੇ ਨਾਲ ਜਿਹਦੇ ਰਿਸ਼ਤੇ ਨਜਾਇਜ਼ ਰਿਸ਼ਤੇ ਜਾਂ ਔਰਤ ਦੇ ਬੰਦੇ ਨਾਲ ਰਿਸ਼ਤੇ ਹੈ, ਉਹ ਬੰਦਿਆਂ ਦੇ ਵਿੱਚ ਕਲਾ ਕਲੇਸ਼ ਵੱਧ ਜਾਏਗਾ, ਲੜਾਈ ਹੋ ਜਾਏਗੀ, ਐਸੀ ਭਿਅੰਕਰ ਲੜਾਈ ਹੋਏਗੀ, ਉਹ ਬੰਦਾ ਉਹਨੂੰ ਛੱਡ ਕੇ ਤੁਹਾਡੇ ਕੋਲ ਹੀ ਵਾਪਸ ਆਏਗਾ। ਸੋ ਦੋਸਤੋ, ਮੈਂ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ, ਕਿਉਂ ਕਰਕੇ ਇਹਨਾਂ ਦੇ ਵਿੱਚ ਬਹੁਤ ਘਰਾਂ ਦੀ ਜ਼ਿੰਦਗੀ ਲਿਖੀ ਹੋਈ ਹੈ। ਤਾਂ ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ।